ਸਟੇਟ ਕਮੇਟੀ ਦੇ ਫੈਸਲੇ ਤੇ ਡਾਕਟਰਾਂ ਵੱਲੋਂ ਆਪਣੀ ਪੂਰੇ ਦਿਨ ਦੀ ਸੋਮਵਾਰ ਦੀ ਹੜਤਾਲ ਨੂੰ ਹੁਣ ਬਦਲਿਆ 3 ਘੰਟੇ ਦੇ ਵਿੱਚ। 3 ਦਿਨ ਹੁਣ 3 ਘੰਟੇ ਰਹਿਣਗੀਆਂ OPD ਸੇਵਾਵਾਂ ਬੰਦ, ਡਾਕਟਰ ਗੁਰਜੀਵਨ ਨੇ ਦਿੱਤੀ ਜਾਣਕਾਰੀ। ਸੋ ਐਤਵਾਰ ਨੂੰ 7 ਵਜੇ ਦੇ ਲਗਭਗ AMO doctor Gurjeevan ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਿੱਥੇ ਉਹਨਾਂ ਦੀ ਸੋਮਵਾਰ ਨੂੰ ਪੂਰੇ ਦਿਨ ਦੀ ਹੜਤਾਲ ਸੀ ਆਪਣੀਆਂ ਮੰਗਾਂ ਨੂੰ ਲੈ ਕੇ, ਹੁਣ ਇਹ ਸਟੇਟ ਕੈਂਪ ਆਪਣਾ ਕਮੇਟੀ ਦੇ ਫੈਸਲੇ ਤੇ ਇਹਨਾਂ ਵੱਲੋਂ ਇਸ ਹੜਤਾਲ ਦੇ ਵਿੱਚ ਚੇਂਜ ਕੀਤੀ ਗਈ ਹੈ। ਹੁਣ 3 ਦਿਨ 9, 10 ਅਤੇ 11 ਤਰੀਕ ਨੂੰ 8 ਤੋਂ ਲੈ ਕੇ 11 ਵਜੇ ਤੱਕ OPD ਸੇਵਾਵਾਂ ਬੰਦ ਰੱਖੀਆਂ ਜਾਣਗੀਆਂ। ਉਹਨਾਂ ਕਿਹਾ ਕਿ ਅਗਰ ਸਾਡੀਆਂ ਮੰਗਾਂ ਤੇ ਗੌਰ ਨਹੀਂ ਕੀਤਾ ਜਾਂਦਾ ਤਾਂ ਸਟੇਟ ਆਪਣਾ ਕਮੇਟੀ ਇਸ ਤੇ ਹੋਰ ਵੀ ਵੱਡਾ ਫੈਸਲਾ ਲੈ ਸਕਦੀ ਹੈ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਹੈ ਜਿਹੜੀ ਕੱਲ੍ਹ ਦੀ ਹੜਤਾਲ ਸੀ ਸੋਮਵਾਰ ਨੂੰ, ਉਹਦਾ ਕੀ ਮਾਮਲਾ?
ਹਾਂਜੀ, ਮੈਂ ਡਾਕਟਰ ਗੁਰਜੀਵਨ ਸਿੰਘ, ਮੈਡੀਕਲ ਅਫਸਰ, ਸਿਵਲ ਹਸਪੀਟਲ ਬਠਿੰਡਾ। ਤੇ ਕੱਲ੍ਹ ਦੀ ਜਿਹੜੀ ਆਪਣੀ ਹੜਤਾਲ ਹੈ ਜੀ, ਇਹ 8 ਤੋਂ ਲੈ ਕੇ 11 ਵਜੇ ਤੱਕ ਰਹੂਗੀ ਤੇ 11 ਵਜੇ ਤੋਂ ਬਾਅਦ 11 ਤੋਂ 2 ਵਜੇ ਤੱਕ ਪੇਸ਼ੈਂਟ ਦੇਖੇ ਜਾਣਗੇ ਜੀ। ਪਹਿਲਾਂ ਇਹ ਹੜਤਾਲ ਪੂਰੇ ਦਿਨ ਦੀ ਸੀਗੀ, ਸਾਰਾ ਦਿਨ ਦੀ, ਤੇ ਹੁਣ 8 ਤੋਂ 11 ਹੋ ਗਈ ਹੜਤਾਲ ਹੈ।
ਕਿੰਨੇ ਦਿਨ ਇਹ ਰਹੂਗੀ 8 ਤੋਂ 11 ਜੀ?
ਇਹ ਇੱਕ ਵਾਰੀ ਤਾਂ 3 ਦਿਨ ਦਾ ਫੈਸਲਾ ਲੈਤਾ ਹੈ ਜੀ, ਤੇ ਉਸ ਤੋਂ ਬਾਅਦ ਦੇਖਿਆ ਜਾਊ 11 ਤਰੀਕ ਤੋਂ ਬਾਅਦ ਕਿੱਦਾਂ ਕੀ ਉਹ ਕਰਨਾ ਹੈਗਾ।
ਕੀ ਮੰਗਾਂ ਕੀ ਨੇ ਜੀ, ਮੇਨ?
ਮੰਗਾਂ ਇੱਕ ਤਾਂ ਆਪਣੀ ਡਾਕਟਰਾਂ ਦੀ ਭਰਤੀ ਹੈ ਜੀ, ਕਿਉਂਕਿ ਡਾਕਟਰਾਂ ਦੀ ਬਹੁਤ ਜ਼ਿਆਦਾ ਅਸਾਮੀਆਂ ਖਾਲੀ ਪਈਆਂ ਹੈਗੀਆਂ ਤੇ ਅੱਧ ਤੋਂ ਵੀ ਘੱਟ ਭਰੀਆਂ ਹੋਈਆਂ ਹੈਗੀਆਂ ਅਸਾਮੀਆਂ। ਤੇ ਇੱਕ ਤਾਂ ਡਾਕਟਰਾਂ ਦੀ ਭਰਤੀ ਕੀਤੀ ਜਾਵੇ ਜ਼ਿਆਦਾ ਤੋਂ ਜ਼ਿਆਦਾ, ਇੱਕ ਸਿਕਿਉਰਿਟੀ ਹੈ ਤੇ ਇੱਕ ਵਿਭਾਗੀ ਤਰੱਕੀਆਂ ਜੀ, ਉਹ ਜੋ ਕਰਨ ਦੇ ਵਿੱਚ।
ਪਹਿਲਾਂ ਇਹ ਪੂਰੇ ਦਿਨ ਦੀ ਹੜਤਾਲ ਸੀ, ਹੁਣ ਇਹ ਫੈਸਲਾ ਕਿਉਂ ਬਦਲਣਾ ਗਿਆ ਜੀ?
ਇਹ ਸਰਕਾਰ ਨਾਲ ਮੀਟਿੰਗ ਹੋਈ ਹੈ। ਇੱਕ ਵਾਰੀ ਅਸੀਂ 3 ਦਿਨ ਦਾ ਉਹ ਦਿੱਤਾ ਵੀ ਚਲੋ 8 ਤੋਂ 11 ਹੜਤਾਲ ਰੱਖਾਂਗੇ ਤੇ ਉਸ ਤੋਂ ਬਾਅਦ ਪੇਸ਼ੈਂਟ ਦੇਖਾਂਗੇ। ਉਸ ਤੋਂ ਬਾਅਦ 11 ਤਰੀਕ ਤੋਂ ਬਾਅਦ ਫਿਰ ਇਹੀ ਹੈ ਵੀ ਜੋ ਅੱਗੇ ਸਾਡੀ ਉਹ ਹੋਊਗੀ ਐਸੋਸੀਏਸ਼ਨ ਦੀ, ਜੋ ਵੀ ਸਟੇਟ ਦਾ ਕਰਨਗੇ ਕਲੀਅਰ ਉਸ ਹਿਸਾਬ ਨਾਲ।